ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ Manroop's Kitchen 'ਚ ਸਵਾਗਤ ਹੈ ਜੀ। ਅੱਜ ਅਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਬਣਾਉਣ ਜਾ ਰਹੇ ਹਾਂ ਘੀਏ ਦੇ ਕੋਫ਼ਤੇ, ਤੇ ਆਓ ਸ਼ੁਰੂ ਕਰਦੇ ਹਾਂ ਬਣਾਉਣੇ। ਸਭ ਤੋਂ ਪਹਿਲਾਂ ਅਸੀਂ ਗੋਲ ਘੀਏ ਲੈ ਲਏ ਹਨ ਤੇ ਉਹਨਾਂ ਨੂੰ ਅਸੀਂ ਛਿੱਲ ਕੇ ਤੇ ਕੱਦੂਕਸ ਕਰ ਲਿਆ ਹੈ। ਅਸੀਂ ਕੱਦੂਕਸ ਦੀ ਮੋਟੀ ਵਾਲੀ ਸਾਈਡ ਤੋਂ ਇਸ ਨੂੰ ਕੱਦੂਕਸ ਕਰਨਾ ਹੈ। ਘੀਏ ਦੇ ਕੋਫ਼ਤੇ ਬਹੁਤ ਵਧੀਆ ਬਣਦੇ ਹਨ ਇਸ ਨਾਲ। ਹੁਣ ਇਸ ਦਾ ਅਸੀਂ ਐਕਸਟਰਾ ਪਾਣੀ ਕੱਢ ਲਵਾਂਗੇ। ਐਕਸਟਰਾ ਪਾਣੀ ਅਸੀਂ ਗ੍ਰੇਵੀ ਵਿੱਚ ਯੂਜ਼ ਕਰਦੇ ਹਾਂ ਜਾਂ ਅਸੀਂ ਇਸ ਨੂੰ ਪੀ ਵੀ ਸਕਦੇ ਹਾਂ। ਇਹ ਸਿਹਤ ਵਾਸਤੇ ਬਹੁਤ ਵਧੀਆ ਹੁੰਦਾ ਹੈ। ਕੋਫ਼ਤੇ ਬਣਾਉਣ ਵਾਸਤੇ ਸਭ ਤੋਂ ਪਹਿਲੇ ਅਸੀਂ ਕੱਦੂਕਸ ਕੀਤੇ ਹੋਏ ਘੀਏ ਵਿੱਚ ਪਾਵਾਂਗੇ ਵੇਸਣ। ਤਿੰਨ ਚਮਚ ਅਸੀਂ ਇੱਥੇ ਵੇਸਣ ਲੈ ਲਿਆ ਹੈ। ਤਿੰਨ ਚਮਚ ਵੇਸਣ ਪਾਉਣ ਤੋਂ ਬਾਅਦ ਅਸੀਂ ਇਸ ਵਿੱਚ ਪਾਵਾਂਗੇ ਮਸਾਲੇ, ਤੇ ਸਭ ਤੋਂ ਪਹਿਲਾਂ ਅਸੀਂ ਪਾਇਆ ਹੈ ਨਮਕ ਤੇ ਗਰਮ ਮਸਾਲਾ ਤੇ ਹਰੀ ਮਿਰਚ ਦਾ ਪਾਊਡਰ। ਗਰਮ ਮਸਾਲਾ ਤੇ ਹਰੀ ਮਿਰਚ ਦਾ ਪਾਊਡਰ ਅਸੀਂ ਘਰ ਵਿੱਚ ਹੀ ਤਿਆਰ ਕਰਦੇ ਹਾਂ। ਤੇ ਹੁਣ ਇਸ ਨੂੰ ਮਿਕਸ ਕਰਕੇ ਅਸੀਂ ਕੋਫ਼ਤਿਆਂ ਦਾ ਬੈਟਰ ਬਣਾ ਲਵਾਂਗੇ। ਤੇ ਇਹ ਬੈਟਰ ਬਣ ਕੇ ਤਿਆਰ ਹੋ ਗਿਆ ਹੈ। ਹੁਣ ਅਸੀਂ ਬਣਾਵਾਂਗੇ ਕੋਫ਼ਤੇ। ਇੱਕ ਕੜਾਈ ਵਿੱਚ ਅਸੀਂ ਲੈ ਲਿਆ ਹੈ ਤੇਲ ਤੇ ਉਸ ਨੂੰ ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਅਸੀਂ ਹੌਲੀ-ਹੌਲੀ ਪਾਵਾਂਗੇ ਇਸ ਵਿੱਚ ਕੋਫ਼ਤਿਆਂ ਦਾ ਜੋ ਅਸੀਂ ਬੈਟਰ ਤਿਆਰ ਕੀਤਾ ਹੈ। ਤੇ ਸਾਰੇ ਕੋਫ਼ਤੇ ਇਸੇ ਤਰ੍ਹਾਂ ਤਿਆਰ ਕਰਦੇ ਜਾਵਾਂਗੇ। ਹਲਕੇ ਗੋਲਡਨ ਬਰਾਊਨ ਹੋਣ ਤੋਂ ਬਾਅਦ ਇਹਨਾਂ ਨੂੰ ਬਾਹਰ ਕੱਢ ਲਵਾਂਗੇ। ਇਹ ਕੋਫ਼ਤੇ ਤੇ ਚਾਹ ਨਾਲ ਵੈਸੇ ਵੀ ਬਹੁਤ ਸਵਾਦ ਲੱਗਦੇ ਹਨ ਤੇ ਇਹਨਾਂ ਦੀ ਸਬਜ਼ੀ ਵੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੇ ਆਓ ਹੁਣ ਕਰਦੇ ਹਾਂ ਅਸੀਂ ਗ੍ਰੇਵੀ ਦੀ ਤਿਆਰੀ। ਤੇ ਸਭ ਤੋਂ ਪਹਿਲਾਂ ਅਸੀਂ ਕੜਾਈ ਵਿੱਚ ਲਿਆ ਹੈ ਤੇਲ ਤੇ ਉਸ ਨੂੰ ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਉਸ ਵਿੱਚ ਪਾਵਾਂਗੇ ਬਰੀਕ ਬਰੀਕ ਕੱਟੇ ਹੋਏ ਪਿਆਜ਼ ਤੇ ਉਹਨਾਂ ਨੂੰ ਵੀ ਹਲਕਾ ਗੋਲਡਨ ਬਰਾਊਨ ਕਰ ਲਵਾਂਗੇ। ਫਿਰ ਉਸ ਵਿੱਚ ਪਾਵਾਂਗੇ ਅਸੀਂ ਅਦਰਕ ਲਸਣ ਦਾ ਪੇਸਟ, ਹਰੀ ਮਿਰਚ ਨੂੰ ਅਸੀਂ ਪਿਆਜ਼ ਦੇ ਨਾਲ ਹੀ ਬਰੀਕ ਬਰੀਕ ਕਰ ਲਿਆ ਸੀ। ਹੁਣ ਇਸ ਵਿੱਚ ਪਾਵਾਂਗੇ ਸਾਰੇ ਮਸਾਲੇ। ਸਭ ਤੋਂ ਪਹਿਲਾਂ ਲਈ ਹੈ ਹਲਦੀ, ਦੇਗੀ ਮਿਰਚ ਦਾ ਪਾਊਡਰ, ਨਮਕ, ਨਮਕ ਅਸੀਂ ਸਵਾਦ ਅਨੁਸਾਰ ਲੈ ਸਕਦੇ ਹਾਂ, ਗਰਮ ਮਸਾਲਾ। ਸਾਰੇ ਮਸਾਲੇ ਅਸੀਂ ਇਸ ਵਿੱਚ ਮਿਕਸ ਕਰ ਲਵਾਂਗੇ। ਹੁਣ ਇਸ ਨੂੰ ਹਲਕਾ ਹਲਕਾ ਹਿਲਾ ਕੇ ਮਸਾਲਾ ਭੁੱਜਣਾ ਸ਼ੁਰੂ ਹੋ ਗਿਆ ਹੈ। ਮਸਾਲੇ ਨੇ ਤੇਲ ਛੱਡ ਦਿੱਤਾ ਹੋਵੇ ਤੇ ਫਿਰ ਸਮਝੋ ਕਿ ਮਸਾਲਾ ਭੁੱਜ ਗਿਆ ਹੈ। ਹੁਣ ਇਸ ਵਿੱਚ ਪਾਵਾਂਗੇ ਅਸੀਂ ਬਰੀਕ ਬਰੀਕ ਕੱਟੇ ਹੋਏ ਟਮਾਟਰ।
ਚੰਗੀ ਤਰ੍ਹਾਂ ਇਸ ਨੂੰ ਵੀ ਭੁੰਨ ਲਵਾਂਗੇ। ਮਸਾਲਾ ਭੁੱਜ ਕੇ ਤਿਆਰ ਹੋ ਗਿਆ ਹੈ ਤੇ ਹੁਣ ਗ੍ਰੇਵੀ ਬਣਾਉਣ ਵਾਸਤੇ ਇਸ ਵਿੱਚ ਪਾਵਾਂਗੇ ਅਸੀਂ ਪਾਣੀ। ਤਿੰਨ ਕੌਲੀਆਂ ਅਸੀਂ ਪਾਣੀ ਦੀਆਂ ਪਾ ਦੇਣੀਆਂ ਹਨ ਤੇ ਇਸ ਨੂੰ ਦਸ ਜਾਂ ਪੰਦਰਾਂ ਮਿੰਟ ਵਾਸਤੇ ਇਸ ਨੂੰ ਪੱਕਣ ਲਈ ਅਸੀਂ ਛੱਡ ਦੇਣਾ ਹੈ। ਇਸ ਦਾ ਢੱਕਣ ਲਗਾ ਕੇ ਅਸੀਂ ਇਸ ਨੂੰ ਪੰਦਰਾਂ ਮਿੰਟ ਵਾਸਤੇ ਗ੍ਰੇਵੀ ਨੂੰ ਪਕਾ ਲਵਾਂਗੇ। ਗ੍ਰੇਵੀ ਪੱਕ ਕੇ ਤਿਆਰ ਹੋ ਗਈ ਹੈ ਤੇ ਹੁਣ ਇਸ ਵਿੱਚ ਪਾਵਾਂਗੇ ਸਾਰੇ ਤਿਆਰ ਕੀਤੇ ਹੋਏ ਕੋਫਤੇ। ਕੋਫਤੇ ਪਾਉਣ ਤੋਂ ਬਾਅਦ ਅਸੀਂ ਇਸ ਨੂੰ ਪੰਜ ਮਿੰਟ ਤੱਕ ਹੀ ਪਕਾਵਾਂਗੇ। ਪੰਜ ਮਿੰਟ ਪਕਾਉਣ ਤੋਂ ਬਾਅਦ ਸਬਜ਼ੀ ਹੋ ਗਈ ਹੈ ਤਿਆਰ ਤੇ ਬਹੁਤ ਹੀ ਵਧੀਆ ਕਲਰ ਵੀ ਆਇਆ ਹੈ। ਸਾਡੀ ਵੀਡੀਓ ਵੇਖਣ ਲਈ ਧੰਨਵਾਦ ਜੀ।